ਹਾਲੇਲੂਇਆ। ਸਾਰਿਆਂ ਨੂੰ ਜੈ ਮਸੀਹ ਕੀ। ਸੋ ਪਰਮੇਸ਼ਰ ਦੇ ਮੁਬਾਰਕ ਲੋਕੋ, ਆਓ ਤੁਸੀਂ ਮੇਰੇ ਨਾਲ ਪੜ੍ਹ ਸਕਦੇ ਹੋ ਪਰਮੇਸ਼ਰ ਦੇ ਪਾਕ ਕਲਾਮ ਨੂੰ। ਯੋਏਲ ਉਹਦਾ 2 ਅਧਿਆਏ, ਉਹਦੀ 28 ਆਇਤ ਤੋਂ। ਕਲਾਮ ਦਾ ਟੌਪਿਕ ਹੈ ਪਵਿੱਤਰ ਆਤਮਾ ਦਾ ਸਾਮਰਥ।
ਇਹਦੇ ਮਗਰੋਂ ਇਉਂ ਹੋਵੇਗਾ ਕਿ
ਆਮੀਨ, ਆਮੀਨ। ਦੁਬਾਰਾ ਤੋਂ ਪੜ੍ਹੀਏ।
ਇਹਦੇ ਮਗਰੋਂ ਇਉਂ ਹੋਵੇਗਾ।
ਆਮੀਨ। ਪਰਮੇਸ਼ਰ ਦੇ ਮੁਬਾਰਕ ਲੋਕੋ, ਇੱਥੇ ਕਲਾਮ ਦਾ ਟੌਪਿਕ ਹੈ ਪਵਿੱਤਰ ਆਤਮਾ ਦਾ ਸਾਮਰਥ। ਅਤੇ ਕਲਾਮ ਦੇ ਵਿੱਚ ਇਹ ਗੱਲ ਕਹੀ ਗਈ, ਇਸ ਤੋਂ ਮਗਰੋਂ ਐਉਂ ਹੋਵੇਗਾ, ਕੁਝ ਹੋਵੇਗਾ ਤੁਹਾਡੀ ਜ਼ਿੰਦਗੀ ਦੇ ਵਿੱਚ। ਤੁਹਾਡੇ ਲਈ ਰੱਬ ਨੇ ਬੰਦ ਰਾਹ ਖੋਲ੍ਹੇ ਨੇ, ਇਸ ਤੋਂ ਮਗਰੋਂ ਵੀ ਕੁਝ ਹੋਣ ਵਾਲਾ ਹੈ। ਤੁਹਾਡੀ ਅੱਖਾਂ ਦੀ ਰੋਸ਼ਨੀ ਚਰਚ ਦੇ ਵਿੱਚ ਪ੍ਰਾਰਥਨਾ ਦੇ ਦੁਆਰਾ ਵਧੀ ਏ, ਤੇ ਇਸ ਤੋਂ ਉੱਤੇ ਵੀ ਕੁਝ ਹੋਣ ਵਾਲਾ ਏ। ਤੁਹਾਨੂੰ ਕੋਈ ਚਮੜੀ ਦਾ ਰੋਗ ਸੀ, ਤੁਹਾਡੇ ਸਰੀਰ ਦਾ ਰੋਗ ਸੀ, ਤੁਹਾਨੂੰ ਕੋਈ ਬਿਮਾਰੀ ਸੀ, ਜਾਂ ਤੁਸੀਂ ਦੁਸ਼ਟ ਆਤਮਾ ਦੇ ਜਕੜੇ ਸੀ, ਜਾਂ ਤੁਸੀਂ ਕਰਜ਼ ਥੱਲੇ ਸੀ, ਜਾਂ ਤੁਸੀਂ ਬੋਝ ਥੱਲੇ ਸੀ, ਜਾਂ ਤੁਸੀਂ ਭਾਰ ਥੱਲੇ ਸੀ, ਤੇ ਇਸ ਤੋਂ ਮਗਰੋਂ ਵੀ ਕੁਝ ਪ੍ਰਭੂ ਨੇ ਪਹਿਲਾਂ ਵੀ ਕੀਤਾ, ਪਰ ਇਸ ਤੋਂ ਮਗਰੋਂ ਵੀ ਕੁਝ ਹੋਵੇਗਾ। ਬਥੇਰੇ ਲੋਕ ਚਰਚ ਦੇ ਵਿੱਚ ਆਂਦੇ ਨੇ, ਪਰਮੇਸ਼ਰ ਨੇ ਉਹਨਾਂ ਦੇ ਜੀਵਨ 'ਚ ਚਮਤਕਾਰ ਕਰ ਦਿੱਤਾ, ਉਦੋਂ ਬਾਅਦ ਉਹਨਾਂ ਨੂੰ ਚਰਚ ਨਹੀਂ ਦਿਸਦਾ। ਪਰਮੇਸ਼ਰ ਨੇ ਉਹਨਾਂ ਨੂੰ ਨੌਕਰੀ ਦੇ ਦਿੱਤੀ, ਚਰਚ ਨਹੀਂ ਦਿਸਦਾ। ਪ੍ਰਭੂ ਨੇ ਉਹਨਾਂ ਦਾ ਮਨਪਸੰਦ ਦਾ ਵਿਆਹ ਕਰਤਾ, ਚਰਚ ਨਹੀਂ ਦਿਸਦਾ। ਪਰਮੇਸ਼ਰ ਨੇ ਉਹਨਾਂ ਦੇ ਵਿਗੜੇ ਕੰਮ ਬਣਾਤੇ, ਚਰਚ ਨਹੀਂ ਦਿਸਦਾ। ਪਰਮੇਸ਼ਰ ਨੇ ਉਹਨਾਂ ਨੂੰ ਕਰਜ਼ ਤੋਂ ਆਜ਼ਾਦ ਕਰਤਾ, ਚਰਚ ਨਹੀਂ ਦਿਸਦਾ। ਪਰਮੇਸ਼ਰ ਨੇ ਉਹਨਾਂ ਨੂੰ ਚੰਗਾ ਘਰ-ਬਾਰ ਦੇ ਦਿੱਤਾ, ਚਰਚ ਨਹੀਂ ਦਿਸਦਾ। ਪਰ ਪ੍ਰਭੂ ਕੀ ਕਹਿੰਦਾ? ਇਸ ਤੋਂ ਮਗਰੋਂ, ਇਸ ਤੋਂ ਮਗਰੋਂ। ਪ੍ਰਭੂ ਦਾ ਕਲਾਮ ਕਹਿੰਦਾ, ਇਸ ਤੋਂ ਮਗਰੋਂ ਕੁਝ ਹੋਵੇਗਾ। ਅਗਰ ਤੁਹਾਡੀ ਜ਼ਿੰਦਗੀ ਦੇ ਵਿੱਚ ਮੰਨ ਲਓ ਕੋਈ ਐਸਾ ਪਰਿਵਾਰ ਹੈ ਜਿਹਦੇ ਕੋਲ 5 ਸਾਲ ਤੋਂ, 10 ਸਾਲ ਤੋਂ ਬੱਚਾ ਨਹੀਂ ਹੈ, ਉਹਦੇ ਜੀਵਨ 'ਚ ਬੱਚਾ ਹੋ ਗਿਆ ਹੈ। ਮੰਨ ਲਓ ਉਹਦਾ ਕੋਈ ਘਰ ਨਹੀਂ ਹੈ, ਘਰ-ਬਾਰ ਬਣ ਗਿਆ ਹੈ। ਉਹਦੀ ਜ਼ਿੰਦਗੀ ਬੜੀ ਉਥਲੀ ਪੁਥਲੀ ਪਈ ਸੀ, ਸੈੱਟ ਹੋ ਗਈ ਹੈ, ਉਹਦੇ ਘਰ ਦੇ ਵਿੱਚ ਰੌਣਕ ਆ ਗਈ ਹੈ। ਤੇ ਕਹਾਣੀ ਇੱਥੇ ਖਤਮ ਨਹੀਂ ਹੋਈ। ਕਲਾਮ ਕਹਿੰਦਾ, ਇਸ ਤੋਂ ਮਗਰੋਂ, ਹਾਂ, ਕੁਝ ਹੋਵੇਗਾ। ਮੰਨ ਲਓ ਇੱਕ ਬੰਦੇ ਤੇ ਬੜੇ ਕੇਸ ਸੀਗੇ, بندے دی ویلیو پنڈ دے وچ زیرو سی، جیب دے وچ کجھ وی نہیں سی ہیگا، کوئی اوہدے نال گل کرنی پسند نہیں سی کردا، کوئی رشتے دار اوہدے گھر چ نہیں سی آندا، کوئی اوہدے نال ہائے ہیلو نہیں سی کرنا چاہندا۔ حالات سیٹ ہو گئے، سب کجھ سیٹ ہو گیا، بندہ خوش اے کہ بس مینوں تاں آہ چاہیدا سی۔ پر نہیں، بندہ بس کر جاندا اے، یہوہ بس نہیں جے کردا ہیگا۔ کہندا اس توں مگروں، ہاں جی، کی کہندا جی؟ کلام کی کہندا جی؟ کلام کہندا اس توں مگروں کجھ ہووے گا۔ اسیں آہنے آں کہ اسیں چاہنے آں، چلو میرے بیٹے نوں نوکری مل جائے، میرا گھر بن جائے، میں قرض توں آزاد ہو جاں، میری زندگی سیٹل ہو جائے، مینوں کوئی ہمسفر مل جاوے، میرے کول گڈی آ جائے، ویزا آ جائے، میرا قرض اتر جائے۔ بس دوڑ ایتھے تک ای اے۔ پر نہیں، کلام کہندا اس توں مگروں کجھ ہووے گا۔ جے تہاڈی زندگی دے وچ رب تہانوں برکت دے رہیا اے، اپنی دوڑ نہ چھڈو۔ رب تہاڈے کم کیتے جا رہیا اے، اپنی دوڑ نہ چھڈو، کیونکہ اس توں مگروں جیہڑا یہوہ نے کرنا اے، اوہ تہاڈیاں اکھاں کھول کے رکھ دیوے گا۔ ایہہ پہلیاں دی گل نہیں ہو رہی جے، پچھلے پاسے دی گل ہو رہی جے، پچھلے پاسے دی۔ کئی واری دکان تے جائی دا، سودا لینے آں تے دکاندار نوں کہنے آں، "جھونگا دے دے۔" کی کہنے آں جی؟ کدی لیا کسے نے جھونگا جی؟ پتہ نہیں اج کل کوئی دیندا اے کہ نہیں دیندا۔ ہاں جی، ہن نہیں دیندا کوئی۔ جھونگا لے کے آؤندے ہوندے سیگے، کئی لوک جھونگے چ ای رج جاندے سی۔ کئی واری میری ماں دے کول پیسے زیادہ ہوندے سی، اوہ چیز لے آؤندے سی، جدوں نہیں ہوندے سی تے اوہ جھونگا لے آؤندے، اوہناں جھونگا دینا، ایہہ جھونگے چ نچن لگ پینا کرنا۔ کجھ لوک جھونگے نال خوش ہو جاندے نیں۔ جھونگا مل گیا تے خوش۔ چرچ چ آئے، بس سر پیڑ سی، ٹھیک ہو گیا تے دوبارہ چرچ دا راہ نہیں لبھا۔ ایہدا مطلب بندہ کتھے خوش ہو گیا؟ جھونگے چ۔ او تسیں جھونگے والے نہیں، تسیں برکتاں لین والے ہیگے جے۔
ਝੁੰਗੇ ਵਾਲੇ ਟੋਲੇ ਇੱਕ ਦੋ ਐਤਵਾਰ 'ਚ ਹੀ ਪਤਾ ਲੱਗ ਜਾਂਦਾ। ਕਿੰਨੇ ਐਤਵਾਰਾਂ 'ਚ ਪਤਾ ਲੱਗ ਜਾਂਦਾ? ਇੱਕ ਦੋ ਐਤਵਾਰ 'ਚ। ਝੁੰਗਾ ਵੱਧ ਘੱਟ ਹੋ ਗਿਆ ਤੇ ਬੰਦਾ ਗਿਆ, ਨਾ ਮਿਲਿਆ ਤੇ ਬੰਦਾ ਗਿਆ, ਜੇ ਮਿਲ ਗਿਆ ਤੇ ਬਸ ਓਨੇ 'ਚ ਹੀ ਖੁਸ਼ ਆ। ਪਰ ਪ੍ਰਭੂ ਕਹਿੰਦਾ ਇਸ ਤੋਂ ਮਗਰੋਂ ਕੁਝ ਹੋਵੇਗਾ। ਮਗਰਲੀ ਗੱਲ ਆ, ਇਹ ਐਂਡ ਨਹੀਂ ਏ। ਤੁਹਾਨੂੰ ਤੰਦਰੁਸਤੀ ਮਿਲ ਗਈ, ਇਹ ਐਂਡ ਨਹੀਂ ਏ। ਤੁਹਾਨੂੰ ਨੌਕਰੀ ਮਿਲ ਗਈ, ਇਹ ਐਂਡ ਨਹੀਂ ਏ। ਤੁਹਾਡਾ ਵਿਆਹ ਹੋ ਗਿਆ ਏ, ਇਹ ਐਂਡ ਨਹੀਂ ਏ। ਤੁਹਾਡੇ ਬੱਚੇ ਹੋ ਗਏ, ਇਹ ਐਂਡ ਨਹੀਂ ਏ। ਤੁਸੀਂ ਬਸ ਚਰਚ ਆ ਕੇ ਆਰਾਧਨਾ ਕਰਕੇ, ਵਰਸ਼ਿਪ ਕਰਕੇ ਖੁਸ਼ ਹੋ ਗਏ ਹੋ, ਇਹ ਐਂਡ ਨਹੀਂ ਏ। ਇਸ ਤੋਂ ਮਗਰੋਂ ਕਲਾਮ ਕੀ ਕਹਿੰਦਾ? ਇਸ ਤੋਂ ਮਗਰੋਂ ਕੁਝ ਹੋਵੇਗਾ। ਤੇ ਕੀ ਹੋਵੇਗਾ? ਹਾਂਜੀ, ਪੜ੍ਹੀਏ ਕਲਾਮ ਦੇ ਵਿੱਚ।
ਕਿ ਮੈਂ ਆਪਣਾ ਆਤਮਾ ਸਾਰੇ ਸਰੀਰਾਂ ਉੱਤੇ ਵਹਾਵਾਂਗਾ ਅਤੇ ਤੁਹਾਡੇ ਪੁੱਤਰ ਅਤੇ ਤੁਹਾਡੀਆਂ ਧੀਆਂ ਅਗੰਮ ਵਾਕ ਕਰਨਗੇ।
ਆਮੀਨ। ਕਲਾਮ ਦੇ ਵਿੱਚ ਲਿਖਿਆ, ਕਹਿੰਦਾ ਮੈਂ ਆਪਣਾ ਆਤਮਾ ਸਾਰੇ ਸਰੀਰਾਂ ਉੱਤੇ ਵਹਾ ਦੇਵਾਂਗਾ। ਆਤਮਾ। ਬਥੇਰੀਆਂ ਅੱਖਾਂ ਇਹ ਆਤਮਾ ਨੂੰ ਨਹੀਂ ਵੇਖ ਸਕਦੀਆਂ। ਬਥੇਰੇ ਜਣੇ ਇਹ ਵਰਦਾਨਾਂ ਨੂੰ ਨਹੀਂ ਵੇਖ ਸਕਦੇ। ਬਥੇਰੇ ਜਣੇ ਇਹ ਸਾਮਰਥ ਨੂੰ ਨਹੀਂ ਵੇਖ ਸਕਦੇ। ਆਤਮਾ ਦੀ ਗੱਲ ਏ। ਚਮਤਕਾਰਾਂ ਤੋਂ ਬਾਅਦ ਪਰਮੇਸ਼ਵਰ ਇੱਕ ਗਿਫਟ ਦਿੰਦਾ ਏ, ਕਹਿੰਦਾ ਮੈਂ ਆਪਣਾ ਆਤਮਾ। ਕਿੰਨਿਆਂ ਦੇ ਉੱਤੇ? ਕਿੰਨਿਆਂ ਦੇ ਉੱਤੇ? ਕਿੰਨਿਆਂ ਦੇ ਉੱਤੇ ਜੀ?
ਸਾਰੇ ਸਰੀਰਾਂ ਉੱਤੇ।
ਸਾਰੇ ਸਰੀਰਾਂ ਦੇ ਉੱਤੇ। ਸੋਹਣਿਆਂ ਦੇ ਉੱਤੇ, ਜਿਹੜੇ ਸੋਹਣੇ ਨੇ ਉਹਨਾਂ ਦੇ ਉੱਤੇ ਬਹਾਵੇਗਾ ਪ੍ਰਭੂ ਆਤਮਾ। ਜਿਹੜੇ ਗੋਰੇ ਚਿੱਟੇ ਨੇ, ਪ੍ਰਭੂ ਉਹਨਾਂ ਦੇ ਉੱਤੇ ਆਪਣਾ ਆਤਮਾ ਬਹਾ ਦੇਵੇਗਾ। ਜਾਂ ਜਿਹੜੇ ਜਿਨ੍ਹਾਂ ਦੀ ਜੇਬ ਭਰੀ ਹੈ, ਉਹਨਾਂ ਦੇ ਉੱਤੇ ਆਪਣਾ ਆਤਮਾ ਬਹਾ ਦੇਵੇਗਾ। ਕਿੰਨਿਆਂ ਦੇ ਉੱਤੇ? ਕਿ ਜਿਹੜੇ ਪਾਦਰੀ ਦੇ ਲਾਗੇ ਨੇ ਉਹਨਾਂ ਦੇ ਉੱਤੇ? ਕਿ ਪਾਦਰੀ ਦੇ ਟੱਬਰ ਦੇ ਉੱਤੇ? ਕਿ ਪਾਦਰੀ ਦੇ ਖਾਨਦਾਨ ਦੇ ਉੱਤੇ? ਕਿੰਨਿਆਂ ਦੇ ਉੱਤੇ?
ਸਾਰਿਆਂ।
ਹਾਂ?
ਸਾਰਿਆਂ।
ਸਾਰਿਆਂ ਦੇ ਉੱਤੇ। ਕਈ ਵਾਰੀ ਹੁੰਦਾ ਏ ਕਿ ਜਿਹੜਾ ਚਰਚ ਦਾ ਪਾਦਰੀ ਹੁੰਦਾ ਏ, ਉਹ ਆਪਦੇ ਟੋਲੇ ਦੀ ਵਾਰ-ਵਾਰ ਇੰਟਰੋਡਕਸ਼ਨ ਦਿੰਦਾ ਏ। ਮੇਰਾ ਭਰਾ ਏ, ਮੇਰਾ ਭਤੀਜਾ ਏ, ਮੇਰਾ ਭਾਂਜਾ ਏ, ਮੇਰੇ ਘਰ ਵਾਲੀ, ਮੇਰੀ ਭੂਆ, ਮੇਰੀ ਮਾਸੀ, ਮੇਰਾ ਫੁੱਫੜ। ਉਹਨੂੰ ਹੋਰ ਕੋਈ ਚਰਚ ਦਿਸਦਾ ਨਹੀਂ। ਚਰਚ ਦੇ ਵਿੱਚ ਹੋਰ ਕੁਝ ਦਿਸਦਾ ਹੀ ਨਹੀਂ। ਉਹ ਆਪਣੇ ਟੱਬਰ ਨੂੰ ਅੱਗੇ ਕੀਤੀ ਜਾਣਗੇ। ਪਰ ਪ੍ਰਭੂ ਕਹਿੰਦਾ, ਆਤਮਾ ਕਿਹਨਾਂ ਦੇ ਉੱਤੇ ਬਹਾ ਦਾਂਗਾ?
ਸਾਰੇ ਸਰੀਰਾਂ ਉੱਤੇ।
ਹਾਂ, ਕਹਿੰਦਾ ਸਾਰੇ ਸਰੀਰਾਂ ਦੇ ਉੱਤੇ ਆਤਮਾ ਬਹਾ ਦਾਂਗਾ। ਇਹ ਆਤਮਾ ਜਦੋਂ ਆਉਂਦਾ ਹੈ, ਕੀ ਹੁੰਦਾ ਹੈ?
ਆਤਮਾ ਆ ਕੇ ਕਰਦਾ ਕੀ ਏ? ਆਤਮਾ ਹੁੰਦਾ ਕੀ ਏ? ਯਿਸੂ ਬਾਰੇ ਸੁਣਿਆ ਏ? ਆਤਮਾ ਹੁੰਦਾ ਕੀ ਏ? ਜਿਹੜੇ ਬੰਦੇ ਦੇ ਉੱਤੇ ਪਾਕ ਰੂਹ ਉਤਰਦਾ ਏ, ਜਿਹੜੇ ਬੰਦੇ ਦੀ ਮੁਲਾਕਾਤ ਪਾਕ ਰੂਹ ਨਾਲ ਹੋ ਜਾਂਦੀ ਏ, ਜਿਹੜਾ ਬੰਦਾ ਪਾਕ ਰੂਹ ਨੂੰ ਵੇਖ ਲੈਂਦਾ ਏ, ਫੇਰ ਉਹ ਠੰਡਾ ਨਹੀਂ, ਤੱਤਾ ਹੀ ਚੱਲਦਾ ਹੈਗਾ। ਜਿਨ੍ਹਾਂ ਦਾ ਮੇਲ ਪਾਕ ਰੂਹ ਨਾਲ ਹੋ ਜਾਂਦਾ ਏ, ਉਹ ਫਿਰ ਕਲਾਮ ਦੇ ਸਮੇਂ ਵਾਸੀਆਂ ਹੀ ਨਹੀਂ ਲਈ ਜਾਂਦੇ, ਆਰਾਧਨਾ ਦੇ ਸਮੇਂ ਵਾਸੀਆਂ ਹੀ ਨਹੀਂ ਲਈ ਜਾਂਦੇ, ਉਹ ਚਰਚ ਦੇ ਵਿੱਚ ਇੱਕ ਦੂਜੇ ਨਾਲ ਗੱਲਾਂ ਬਾਤਾਂ ਹੀ ਨਹੀਂ ਕੀਤੀ ਜਾਂਦੇ। ਉਹ ਕਹਿੰਦੇ ਵੀ ਪਾਸੇ 5 ਮੀਟਰ ਦੀ ਦੂਰੀ 'ਚ ਮੇਰੇ ਨਾਲ ਕੋਈ ਟੱਚ ਨਹੀਂ ਹੋਣਾ ਚਾਹੀਦਾ, ਬਸ ਮੈਂ ਪਾਕ ਰੂਹ ਨਾਲ ਮੁਲਾਕਾਤ ਕਰਨ ਲੱਗਾ। ਫੇਰ ਉਹ ਹੱਥ ਆਪਦੇ ਸਵਰਗ ਵੱਲ ਚੁੱਕਦੇ ਨੇ, ਸ਼ੇਰ ਵਰਗੀ ਆਵਾਜ਼ ਕੱਢਦੇ ਨੇ, ਉਹ ਗੱਜਦੇ ਨੇ ਪਾਕ ਰੂਹ ਦੇ ਲਈ, ਉਹ ਨੱਚਦੇ ਨੇ ਪਾਕ ਰੂਹ ਦੇ ਲਈ, ਉਹ ਆਪਣੇ ਮੂੰਹ ਦੇ ਵਿੱਚੋਂ ਚੰਗੇ ਚੰਗੇ ਸ਼ਬਦ ਕੱਢ ਕੇ ਪਰਮੇਸ਼ਰ ਨੂੰ ਖੁਸ਼ ਕਰਦੇ ਨੇ। ਤੇ ਪ੍ਰਭੂ ਜਦੋਂ ਖੁਸ਼ ਹੁੰਦਾ ਏ, ਉਦੋਂ ਗਿਫਟ ਦੇ ਵਿੱਚ ਪਵਿੱਤਰ ਆਤਮਾ ਦਿੰਦਾ ਹੈਗਾ ਲੋਕਾਂ ਨੂੰ। ਕਰਨਾ ਪ੍ਰਭੂ ਨੂੰ ਖੁਸ਼? ਕਰਨਾ ਪ੍ਰਭੂ ਨੂੰ ਖੁਸ਼? ਕਿੰਨੇ ਜਣਿਆਂ ਨੇ ਕਰਨਾ ਪ੍ਰਭੂ ਨੂੰ ਖੁਸ਼? ਕਹਿੰਦਾ, ਮੈਂ ਸਾਰੇ ਸਰੀਰਾਂ ਦੇ ਉੱਤੇ ਆਪਣਾ ਆਤਮਾ ਕੀ ਕਰਾਂਗਾ? ਬਹਾਵਾਂਗਾ। ਉਹ ਵਰਦਾਨ ਹੋਣਾ ਚਾਹੀਦਾ ਤੁਹਾਡੇ ਕੋਲ, ਪਾਕ ਰੂਹ ਹੋਣਾ ਚਾਹੀਦਾ ਤੁਹਾਡੇ ਕੋਲ। ਤੁਸੀਂ ਜਿਹੜੇ ਬੰਦੇ ਦਾ ਹੱਥ ਫੜੋ, ਉਹ ਬਲੈਸ ਹੋ ਜਾਏ। ਜਿਹੜੇ ਬੰਦੇ ਨਾਲ ਗੱਲ ਕਰੋ, ਉਹ ਬੰਦਾ ਬਲੈਸ ਹੋ ਜਾਏ। ਜਿਹੜੀ ਦੁਸ਼ਟ ਆਤਮਾਵਾਂ ਦੇ ਨਾਲ ਗੱਲ ਕਰੋ, ਉਹਨੂੰ ਅੱਗ ਲੱਗਣੀ ਸ਼ੁਰੂ ਹੋ ਜਾਏ। ਜਿਹੜੇ ਘਰ ਦੇ ਵਿੱਚ ਜਾਓ, ਉਹ ਘਰ ਦੇ ਵਿਚਾਰ ਆਪਣੇ ਸ਼ਬਦਾਂ ਨਾਲ ਬਦਲ ਦਵੋ। ਇਹ ਤਾਕਤ ਕਿਹਦੀ ਆ? ਪਵਿੱਤਰ ਆਤਮਾ ਦੀ ਤਾਕਤ। ਇਹਨੂੰ ਹਲਕੇ 'ਚ ਨਾ ਲਵੋ। ਚਰਚ ਆ ਗਏ, ਹਫ਼ਤੇ 'ਚ ਇੱਕ ਦਿਨ ਚਰਚ ਆ ਗਏ, ਇੱਥੇ ਦੁਆ ਕੀਤੀ ਏ, ਇੱਥੇ ਆਰਾਧਨਾ ਕਰ ਲਈ ਏ, ਇੱਥੇ ਚੰਦਾ ਦੇ ਦਿੱਤਾ ਤੇ ਬਸ ਇੱਕ 6 ਦਿਨ ਠੰਡੇ ਰਹਵੋ। ਸਰੀਰ ਦੇ ਉੱਤੇ ਪਾਕ ਰੂਹ ਦਾ ਬਹਾ ਹੈਗਾ ਕਿ ਨਹੀਂ? ਨਹੀਂ। ਪਾਕ ਰੂਹ ਦਾ ਮਸਹ। ਓਏ ਪਾਕ ਰੂਹ ਕਮਜ਼ੋਰ ਨੂੰ ਤਗੜਿਆਂ ਕਰ ਦਿੰਦਾ ਏ। ਪਾਕ ਰੂਹ ਬੰਦ ਰਾਹ ਨੂੰ ਖੋਲ੍ਹ ਦਿੰਦਾ ਏ। ਪਾਕ ਰੂਹ ਬੰਜਰ ਘਰਾਂ ਦੇ ਵਿੱਚ, ਉਜਾੜ ਬਿਆਬਾਨਾਂ ਦੇ ਵਿੱਚ, ਉੱਜੜੇ ਘਰਾਂ ਦੇ ਵਿੱਚ ਆਪਣਾ ਮਸਹ ਬਹਾਲ ਕਰਕੇ ਉੱਥੇ ਰੌਣਕ ਲਾ ਦਿੰਦਾ ਹੈਗਾ ਏ। ਪਾਕ ਰੂਹ ਦੀ ਤਾਕਤ ਏ। ਮੈਂ ਅੱਜ ਇੰਟਰਨੈਟ ਤੇ ਇੱਕ ਚੀਜ਼ ਨੂੰ ਵੇਖਦਾ ਪਿਆ ਸੀਗਾ। ਦਿੱਲੀ ਦੇ ਵਿੱਚ ਇੱਕ ਪਰਿਵਾਰ ਏ, ਉਹਦੇ ਤੇ ਫਿਲਮ ਵੀ ਬਣ ਗਈ ਏ। ਨੌ ਪਰਿਵਾਰਾਂ ਨੇ ਫਾਹਾ ਲੈ ਲਿਆ, ਸਿਰਫ ਇੱਕ ਕੁੱਤਾ ਹੀ ਬਚਿਆ ਜਿਹੜਾ ਛੱਤ ਦੇ ਉੱਤੇ ਸੀਗਾ। ਵਜ੍ਹਾ, ਉਹ ਘਰ ਨੇ ਨੌ ਲੋਕਾਂ ਨੇ ਮਾਇਨਾ ਰੱਖਦਾ ਹੈ। ਬੜੀ ਲੰਬੀ ਸਰਚ ਚੱਲੀ ਉਹਦੇ ਉੱਤੇ, ਕਹਿੰਦੇ ਕਿ ਇਹ ਕਤਲ ਕੀਤਾ ਗਿਆ ਹੈ। ਸਾਰੇ CCTV ਕੈਮਰੇ ਚੈੱਕ ਕੀਤੇ, ਉਹਨਾਂ ਦੇ ਵਿੱਚ ਉਹਨਾਂ ਨੂੰ ਕੋਈ ਸਬੂਤ ਲੱਭਿਆ। ਤੇ ਸਬੂਤ ਪਤਾ ਕੀ ਲੱਭਾ? ਉਹਨਾਂ ਦੇ ਘਰ ਦੇ ਵਿੱਚ ਇੱਕ ਬੰਦਾ ਸੀ ਜਿਹਦੇ ਵਿੱਚ ਇੱਕ ਦੁਸ਼ਟ ਆਤਮਾ ਆਉਂਦਾ ਸੀਗਾ, ਦੁਸ਼ਟ ਆਤਮਾ ਆਉਂਦਾ ਸੀਗਾ ਉਹਦੇ ਉੱਤੇ। ਕੀ ਨਾਮ ਸੀਗਾ ਉਹ ਪਿਕਚਰ ਦਾ? ਹਾਂ, The House of Secret। ਉਹ ਦੁਸ਼ਟ ਆਤਮਾ ਆਉਂਦਾ ਸੀ ਉਹ ਬੰਦੇ ਦੇ ਉੱਤੇ, ਉਹ ਆਉਣ ਵਾਲੀ ਗੱਲ ਦੱਸਦਾ ਸੀ, ਘਰ ਦੇ ਵਿੱਚ ਕੀ ਕਰਨਾ ਉਹ ਦੱਸਦਾ ਸੀ। ਦੁਸ਼ਟ ਆਤਮਾਵਾਂ ਵੀ ਭਵਿੱਖਬਾਣੀਆਂ ਕਰ ਲੈਂਦੀਆਂ ਜੇ। ਦੁਸ਼ਟ ਆਤਮਾ, ਹਾਂ, ਦੁਸ਼ਟ ਆਤਮਾ ਵੀ ਗੈਰ ਭਾਸ਼ਾ ਬੋਲ ਲੈਂਦੀਆਂ ਜੇ। ਦੁਸ਼ਟ ਆਤਮਾ ਵੀ ਬੰਦੇ ਦਾ ਦਿਲ ਜਿੱਤਣ ਦੇ ਲਈ ਚੰਗੀਆਂ ਚੰਗੀਆਂ ਗੱਲਾਂ ਕਰ ਸਕਦੀਆਂ ਨੇ ਸਵਰਗ ਦੀਆਂ, ਪਰ ਉਹਦੇ ਤੇ ਟਿਕਿਆ ਉਹਨਾਂ ਤੋਂ ਰਹਿਣਾ ਔਖਾ ਹੈ। ਉਹਨਾਂ ਨੇ ਵੇਖਿਆ ਕਿ ਉਹ ਪੂਜਾ ਦਾ ਸਮਾਨ ਵੀ ਲਿਆਏ ਨੇ, ਰੱਸੀਆਂ ਵੀ ਉਹਨਾਂ ਨੇ ਆਪ ਫੜੀਆਂ ਨੇ, ਮੂੰਹ ਤੇ ਕੱਪੜਾ ਵੀ ਉਹਨਾਂ ਨੇ ਬੰਨ੍ਹਿਆ ਹੈ ਤੇ ਫਾਹਾ ਵੀ ਉਹਨਾਂ ਨੇ ਆਪ ਲਿਆ ਹੈ। ਫਿਰ ਉਹਨਾਂ ਨੂੰ ਉਹ ਘਰ ਦੇ ਵਿੱਚ ਇੱਕ ਰਜਿਸਟਰ ਲੱਭਾ ਜਿਹਦੇ ਵਿੱਚ ਜੋ ਜੋ ਕਰਨਾ ਹੁੰਦਾ ਸੀ, ਪੂਜਾ ਕਦੋਂ ਹੋਏਗੀ, ਕਦੋਂ ਸਿਰ ਘੁੰਮੇਗਾ, ਕਦੋਂ ਬਾਬਾ ਬੋਲੇਗਾ, ਕਦੋਂ ਚੜ੍ਹਾਵਾ ਚੜ੍ਹੇਗਾ, ਕਦੋਂ ਬਲੀ ਹੋਵੇਗੀ, ਸਾਰੀਆਂ ਚੀਜ਼ਾਂ ਲਿਖੀਆਂ। ਤੇ ਉਹਨਾਂ ਦਾ ਇਸ ਗੱਲ ਤੇ ਉਹ ਸਟੋਰੀ ਨੂੰ ਮੰਨਿਆ ਗਿਆ ਕਿ ਇਹਨਾਂ ਸਭ ਕੁਝ ਆਪ ਕੀਤਾ ਹੈ ਤੇ ਇਹ ਦੁਸ਼ਟ ਆਤਮਾ ਦੀ ਲਪੇਟ ਦੇ ਵਿੱਚ ਸੀਗੇ। ਜਦ ਕਿ ਉਹਨਾਂ ਦੇ ਇਹ ਸ਼ਬਦ ਨਹੀਂ ਲਿਖਿਆ ਕਿ ਦੁਸ਼ਟ ਆਤਮਾ ਦੀ ਲਪੇਟ ਵਿੱਚ ਸੀ, ਉਹਨਾਂ ਨੇ ਇਹ ਕਿਹਾ ਕਿ ਇਹ ਪਖੰਡਵਾਦ ਦੀ ਲਪੇਟ ਦੇ ਵਿੱਚ ਸੀਗੇ। ਇੱਕ ਪੜ੍ਹਿਆ ਲਿਖਿਆ ਪਰਿਵਾਰ ਏ, ਬੀਕਾਮ ਕੀਤੀ ਉਹਦੇ ਬੱਚਿਆਂ ਨੇ, ਚੰਗੇ ਇੰਟੈਲੀਜੈਂਟ ਨੇ, ਦਿੱਲੀ ਵਰਗੇ ਸ਼ਹਿਰ ਦੇ ਵਿੱਚ ਰਹਿੰਦੇ ਨੇ, ਇਹ ਸਭ ਕੁਝ ਕਰਤਾ। ਪਤਾ ਹੀ ਕਿਉਂ? ਕਿਉਂਕਿ ਉਹਨਾਂ ਦੇ ਸਰੀਰ ਦੇ ਉੱਤੇ ਇੱਕ ਜਣੇ ਤੇ ਵੀ ਪਾਕ ਰੂਹ ਨਹੀਂ ਸੀ ਹੈਗਾ। ਜੇ ਪਾਕ ਰੂਹ ਹੁੰਦਾ ਤੇ ਉਹਨਾਂ ਨੇ ਵੇਖਣਾ ਸੀਗਾ। ਬੜੇ ਤਗੜੇ ਤਗੜੇ ਲੋਕ, ਬੜੇ ਇੰਟੈਲੀਜੈਂਟ ਲੋਕ, ਬੜੇ ਮਾਸਟਰਪੀਸ ਆਪਣੇ ਆਪ ਨੂੰ ਕਹਾਉਣ ਵਾਲੇ ਦੁਸ਼ਟ ਆਤਮਾਵਾਂ ਦੀ ਲਪੇਟ ਦੇ ਵਿੱਚ ਨੇ। ਇੱਕ ਮੈਂ ਕੋਠੀ ਦੇ ਬਾਰੇ ਪੜ੍ਹਿਆ, ਉਹ ਕਹਿੰਦੇ ਕਿ ਇਹ ਕੋਠੀ ਦੇ ਚਾਰ ਲੋਕ ਇਹ ਕੋਠੀ ਛੱਡ ਕੇ ਚਲੇ ਗਏ। ਜਦੋਂ ਉਹ ਸੌਂਦੇ ਨੇ, ਉਹਨਾਂ ਨੂੰ ਚੀਜ਼ਾਂ ਤੁਰਦੀਆਂ ਫਿਰਦੀਆਂ ਦਿਸਦੀਆਂ।
ਜਦੋਂ ਉਹ ਕਿਸੇ ਨਾਲ ਗੱਲ ਕਰਦੇ ਨੇ ਤੇ ਡਬਲ ਉਹਨਾਂ ਨੂੰ ਆਵਾਜ਼ਾਂ ਆਉਂਦੀਆਂ ਨੇ। ਉਹ ਘਰ ਛੱਡ ਕੇ ਚਲੇ ਗਏ, ਘਰ ਛੱਡ ਕੇ। ਬੜੇ ਘਰ ਨੇ ਜਿਹੜੇ ਚਲੇ ਗਏ। ਤੁਹਾਨੂੰ ਪਤਾ ਹੈ, ਆ ਜਿੰਨੇ ਲੋਕ ਢਾਲਾਂ ਲਾਂਹਦੇ ਨੇ, ਜਾਦੂ ਟੂਣਾ ਕਰਦੇ ਨੇ, ਉਹ ਬੜੀ ਕਿਸਮ ਦੇ ਨਾਲ ਕਰਦੇ ਨੇ। ਉਹ ਕਦੀ ਨਹੁੰ ਲੈ ਜਾਂਦੇ ਨੇ, ਨਹੁੰ ਕੱਟ ਕੇ ਸੁੱਟਦੇ ਹੋ ਨਾ ਤੁਸੀਂ, ਉਹ ਤੁਹਾਡੇ ਨਹੁੰ ਵੀ ਲੈ ਜਾਂਦੇ, ਤੁਹਾਡੇ ਪੈਰ ਦੀ ਮਿੱਟੀ ਵੀ ਚੁੱਕ ਲੈਂਦੇ। ਤੁਸੀਂ ਜਿੱਥੇ ਪਿਸ਼ਾਬ ਕਰਦੇ ਹੋ, ਉਹ ਪਿਸ਼ਾਬ ਦੀ ਮਿੱਟੀ ਵੀ ਚੱਕ ਲੈਂਦੇ। ਜਿੱਥੇ ਤੁਸੀਂ ਥੁੱਕ ਸੁੱਟ ਦਿੱਤੀ, ਉਹ ਵੀ ਉਹਨੂੰ ਚੱਕ ਕੇ ਤੇ ਉਹਦੇ ਤਾਂਤਰਿਕ ਮਾਂਤਰਿਕ ਉਹ ਫੋਟੋ ਲੈ ਕੇ ਜਾਣਗੇ ਤੇ ਉਹ ਪੂਰੀ ਤਰ੍ਹਾਂ ਕੀਲ ਕੇ ਜੋ ਜੋ ਉੱਥੇ ਉਹ ਕਰਨਗੇ, ਉਹ ਬੰਦੇ ਨਾਲ ਹੋਈ ਜਾਏਗਾ। ਬੜੇ ਬੰਦੇ ਸਮਝਦਾਰ, ਇੰਟੈਲੀਜੈਂਟ ਬੰਦੇ, ਉਹਨਾਂ ਦੇ ਨਾਲ ਇਹ ਸਭ ਕੁਝ ਹੋਇਆ। ਤਾਕਤ ਕਿਹਦੀ? ਦੁਸ਼ਟ ਆਤਮਾਵਾਂ ਦੀ। ਮੈਂ ਐਸੇ ਬੰਦਿਆਂ ਦੇ ਬਾਰੇ ਸੁਣਿਆ, ਉਹ ਆਪਣਾ ਪਿਸ਼ਾਬ ਪੀਂਦੇ ਨੇ, ਫਿਰ ਆਪਣਾ ਟਾਇਲਟ ਖਾਂਦੇ ਨੇ, ਇੱਕ ਦੁਸ਼ਟ ਆਤਮਾ ਨੂੰ ਵੱਸ 'ਚ ਕਰਨ ਦੇ ਲਈ। ਆ ਬ੍ਰੌਡਕਾਸਟ ਹੁੰਦੇ ਨੇ, ਆਏ ਦਿਨ ਕੋਈ ਨਾ ਕੋਈ ਤਾਂਤਰਿਕ ਬੜੀਆਂ ਗੱਲਾਂ ਕਰਦਾ ਹੈ। ਲੋਕ ਡਰੀ ਜਾਂਦੇ ਨੇ, ਕੰਬੀ ਜਾਂਦੇ ਨੇ। ਇੱਕ ਧਰਮ ਸ਼ਾਸਤਰ ਉਤਰਿਆ, ਪਵਿੱਤਰ ਬਾਈਬਲ, ਜਿੰਨੇ ਇਹ ਸਾਰੀਆਂ ਗੱਲਾਂ ਨੂੰ ਸਪਸ਼ਟੀਕਰਨ ਕੀਤਾ ਹੈ। ਇੱਕ ਪਿੰਡ ਪੰਜਾਬ ਦੇ ਵਿੱਚ ਹੀ, ਕਹਿੰਦੇ ਉੱਥੇ ਕੋਈ ਚੁਬਾਰਾ ਪਾਉਂਦਾ ਹੈ ਤੇ ਡੈਥ ਹੋ ਜਾਂਦੀ ਹੈ। ਇਹ ਵੀਡੀਓ ਨੂੰ ਬੜੇ ਲੋਕਾਂ ਨੇ ਸੁਣਨਾ ਹੈ। ਮੈਂ ਬੜੀ ਜਲਦ ਇਹ ਬ੍ਰੌਡਕਾਸਟ ਤੇ ਬਹਿ ਕੇ ਵੀ, ਚੈਨਲ ਤੇ ਬਹਿ ਕੇ ਵੀ ਇਹ ਗੱਲ ਕਰਨੀ ਹੈ। ਅਸੀਂ ਉੱਥੇ ਪਾਉਣੇ ਆ, ਸਾਨੂੰ ਜਗ੍ਹਾ ਦਿਓ। ਕਹਿੰਦੇ 5 ਕਿੱਲੇ ਨਾਮ 'ਚ ਰੱਖੇ ਨੇ, ਸਾਨੂੰ ਜ਼ਿਆਦਾ ਨਹੀਂ, ਸਾਨੂੰ ਉੱਥੇ 10 ਮਰਲੇ ਹੀ ਦੇਣ। ਅਸੀਂ ਉੱਥੇ ਯਹੋਵਾ ਦੀ ਇਬਾਦਤ ਕਰਨੇ ਆ। ਘਰ ਘਰ ਚੁਬਾਰਾ ਪਾ ਕੇ ਬਹਿ ਜਾਵੇ, ਜ਼ਿੰਮੇਵਾਰੀ ਸਾਡੀ ਕਿ ਯਹੋਵਾ ਉਹਨਾਂ ਦਾ ਵਾਲ ਵਿੰਗਾ ਨਹੀਂ ਹੋਣ ਦਿੰਦਾ ਉੱਥੇ। ਇੰਨੇ ਲੋਕ ਹਨੇਰੇ 'ਚ ਨੇ, ਇੰਨੇ ਲੋਕ ਪਾਪ 'ਚ ਨੇ, ਇੰਨੇ ਜਾਦੂ ਟੂਣਿਆਂ ਦੀਆਂ ਤਾਕਤਾਂ ਦੇ ਨਾਲ ਲੋਕ ਨੇ ਜਿਹੜੇ ਸਮਝੌਤਾ ਕੀਤੀ ਬੈਠੇ ਨੇ, ਇੰਨੇ ਆਪਦੇ ਆਪ ਨੂੰ, ਆਪਦੇ ਸ਼ਰੀਰਾਂ ਨੂੰ ਦੁਸ਼ਟ ਆਤਮਾਵਾਂ ਦੇ ਹੱਥਾਂ ਵਿੱਚ ਦਿੱਤੀ ਬੈਠੇ ਨੇ। ਤੇ ਯਹੋਵਾ ਨੇ ਇਹਨਾਂ ਦੇ ਬੰਧਨ ਤੋੜਨ ਲਈ ਕਿਹਾ ਕਿ ਮੈਂ ਤੁਹਾਡੇ ਸ਼ਰੀਰਾਂ ਦੇ ਉੱਤੇ ਆਪਣਾ ਪਾਕ ਰੂਹ ਬਹਾ ਦੇਵਾਂਗਾ। ਆ ਜੇ ਪਾਕ ਰੂਹ ਦੀ ਤਾਕਤ, ਇਹ ਪਾਕ ਰੂਹ ਦੀ ਤਾਕਤ ਹੈ। ਬੰਧਨ ਟੁੱਟਦੇ ਨੇ ਪਾਕ ਰੂਹ ਦੇ ਨਾਲ। ਜੇ ਤੁਹਾਡਾ ਮਨ ਨਹੀਂ ਕਰਦਾ ਪਿਆ ਦੁਆ ਕਰਨ ਦੇ ਲਈ, ਇਹਦਾ ਮਤਲਬ ਇਹ ਆ ਕਿ ਤੁਹਾਡੇ ਆਸ-ਪਾਸ ਦੁਸ਼ਟ ਆਤਮਾਵਾਂ ਤੁਹਾਨੂੰ ਆਵਾਜ਼ ਦੇ ਰਹੀਆਂ ਨੇ ਤੇ ਤੁਸੀਂ ਉਹਦੀ ਆਵਾਜ਼ ਨੂੰ ਸੁਣ ਰਹੇ ਹੋ, ਸਮਝੌਤਾ ਕਰ ਰਹੇ ਹੋ, ਸਹਿਮਤੀ ਕਰ ਲਈ ਹੈ ਤੁਸੀਂ ਉਹਦੇ ਨਾਲ।
ਤੁਹਾਡਾ ਚਰਚ ਆਉਣ ਨੂੰ ਦਿਲ ਨਹੀਂ ਕਰਦਾ ਪਿਆ, ਤੇ ਦੁਸ਼ਟ ਆਤਮਾਵਾਂ ਤੁਹਾਨੂੰ ਕਹਿੰਦੀ ਪਈ ਏ ਕਿ ਅੱਜ ਦਾ ਸਮਾਂ ਮੇਰਾ ਹੈ, ਤੇ ਤੁਸੀਂ ਆਪਦਾ ਸਮਾਂ ਉਹਦੇ ਹੱਥਾਂ ਵਿੱਚ ਦੇ ਦਿੱਤਾ ਹੈ। ਦੁਸ਼ਟ ਆਤਮਾ ਤੁਹਾਨੂੰ ਕਹਿੰਦੀ ਏ, ਨਹੀਂ, ਇਹ ਪੈਸੇ ਦੇ ਉੱਤੇ ਮੇਰਾ ਹੱਕ ਏ, ਚਰਚ ਦੇ ਲਈ ਨਹੀਂ ਦੇਣਾ ਚਾਹੀਦਾ। ਤੁਸੀਂ ਉਹਦੀ ਸੁਣ ਲੈਂਦੇ ਤੇ ਆਪਦਾ ਪੈਸਾ ਨਹੀਂ ਦਿੰਦੇ, ਤੇ ਪੈਸਾ ਕਿਹਨੂੰ ਦੇ ਦਿੰਦੇ? ਦੁਸ਼ਟ ਆਤਮਾਵਾਂ ਨੂੰ। ਪਰ ਯਹੋਵਾ ਨੇ ਇਹਨਾਂ ਦੇ ਬੰਧਨ ਤੋੜਨ ਦੇ ਲਈ ਪਤਾ ਕੀ ਕਿਹਾ? ਕਹਿੰਦਾ, ਮੈਂ ਆਪਣਾ ਪਾਕ ਰੂਹ ਬਹਾਵਾਂਗਾ, ਮੈਂ ਆਪਣਾ ਪਾਕ ਰੂਹ ਬਹਾਵਾਂਗਾ ਤੁਹਾਡੇ ਉੱਤੇ। ਤੇ ਜਦੋਂ ਪਾਕ ਰੂਹ ਆਵੇਗਾ, ਜਦੋਂ ਪਾਕ ਰੂਹ ਦਾ ਮਸਹ ਆਵੇਗਾ, ਕੋਈ ਤਾਂਤਰਿਕ ਤੁਹਾਡਾ ਵਾਲ ਵਿੰਗਾ ਨਹੀਂ ਕਰ ਸਕਦਾ, ਕੋਈ ਜਾਦੂ ਟੂਣੇ ਦੀ ਤਾਕਤ ਤੁਹਾਡੇ ਘਰ 'ਚ ਨਹੀਂ ਵੜ ਸਕਦੀ, ਕੋਈ ਦੁਸ਼ਟ ਆਤਮਾਵਾਂ ਦਾ ਤੁਹਾਡੇ ਉੱਤੇ ਕਬਜ਼ਾ ਨਹੀਂ ਹੋ ਸਕਦਾ। ਤੁਹਾਡੇ ਧੀਆਂ ਪੁੱਤਰਾਂ ਦੇ ਉੱਤੇ ਹੋਰ ਕੋਈ ਨਾਲ ਖੜੇ ਨਾ ਖੜੇ, ਯਹੋਵਾ ਦੇ ਸਵਰਗ ਦੂਤ ਉਹਨਾਂ ਦੇ ਨਾਲ ਚੱਲਣਗੇ। ਕੋਈ ਵੀ ਤੁਹਾਡੇ ਕੰਮ ਕਾਰ ਨੂੰ ਬੰਨ੍ਹ ਨਹੀਂ ਸਕਦਾ ਹੈਗਾ, ਕੋਈ ਵੀ ਤੁਹਾਡੇ ਵਹੀਕਲਾਂ ਦੇ ਉੱਤੇ ਜਾਦੂ ਟੂਣਾ ਨਹੀਂ ਕਰ ਸਕਦਾ, ਕੋਈ ਵੀ ਤੁਹਾਡੀ ਕਿਸਮਤ ਨੂੰ ਪਲਟ ਨਹੀਂ ਸਕਦਾ ਤੇ ਕੋਈ ਵੀ ਤੁਹਾਡੇ ਹੱਕ ਦਾ ਖਾ ਨਹੀਂ ਸਕਦਾ, ਕਿਉਂਕਿ ਯਹੋਵਾ ਦਾ ਪਾਕ ਰੂਹ ਤੁਹਾਡੇ ਸ਼ਰੀਰਾਂ ਦੇ ਉੱਤੇ।